ਮੇਰੇ ਵੱਲੋਂ, ਜਾਣੀ ਮਾਸਟਰ ਜਗਜੀਵਨ ਮਾਨਸਾ ਵੱਲੋਂ ਸੰਤ ਬਾਬਾ ਗੰਗਾ ਰਾਮ ਜੀ ਦੀ ਜੀਵਨੀ ਬਾਰੇ ਇੱਕ ਨਿਮਾਣੀ ਜਿਹੀ ਕੋਸ਼ਿਸ਼। ਜਾਣਕਾਰੀ ਦਾ ਸਰੋਤ ਸ਼੍ਰੀ ਸਾਵਣ ਰਾਮ ਜਿੰਦਲ, ਪੁੱਤਰ ਸ਼੍ਰੀ ਪਰਸਰਾਮ, ਪੋਤਾ ਸੰਤ ਬਾਬਾ ਸ਼੍ਰੀ ਗੰਗਾ ਰਾਮ ਜੀ ਅਤੇ ਬਾਬਾ ਗੰਗਾ ਰਾਮ ਸੇਵਾ ਸਮਿਤੀ ਗਿੱਦੜਵਾਹਾ। ਧੰਨ ਧੰਨ ਸੰਤ ਸ਼੍ਰੀ ਬਾਬਾ ਗੰਗਾ ਰਾਮ ਜੀ। ਮੇਰੀ ਕੋਈ ਔਕਾਤ ਜਾਂ ਬੁੱਧੀ ਨਹੀਂ ਹੈ ਕਿ ਮੈਂ ਰੱਬੀ ਰੂਹ ਸੰਤ ਬਾਬਾ ਸ਼੍ਰੀ ਗੰਗਾ ਰਾਮ ਜੀ ਬਾਰੇ ਕੋਈ ਗੱਲ ਕਰ ਸਕਾਂ, ਪਰੰਤੂ ਉਹ ਰੱਬੀ ਰੂਹ ਸੰਤ ਬਾਬਾ ਸ਼੍ਰੀ ਗੰਗਾ ਰਾਮ ਜੀ ਦੇ ਪਰਿਵਾਰ ਤੋਂ ਅਤੇ ਬਾਬਾ ਗੰਗਾ ਰਾਮ ਸੇਵਾ ਸਮਿਤੀ ਗਿੱਦੜਵਾਹਾ ਤੋਂ ਪ੍ਰਾਪਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਨੀ ਹੈ। ਭੁੱਲ ਚੁੱਕ ਮਾਫ ਕਰਨੀ, ਖਿਮਾ ਕਰਨਾ ਕਿ ਉਹਨਾਂ ਬਾਰੇ ਗੱਲ ਕਰਨ ਦਾ ਯਤਨ ਕਰ ਰਹੇ ਹਾਂ। ਸੰਤ ਬਾਬਾ ਸ਼੍ਰੀ ਗੰਗਾ ਰਾਮ ਜੀ ਦਾ ਜਨਮ ਦੇਸੀ ਸੰਨ ਅਨੁਸਾਰ 1928 ਅਤੇ ਅੰਗਰੇਜ਼ੀ ਸੰਨ ਅਨੁਸਾਰ 1871 ਈਸਵੀ ਵਿੱਚ ਮਾਨਸਾ ਪਿੰਡ ਵਿੱਚ ਸ਼੍ਰੀ ਬਸਾਊ ਮੱਲ ਜੀ ਦੇ ਘਰ ਹੋਇਆ। ਬਾਬਾ ਜੀ ਦਾ ਮਨ ਬਚਪਨ ਤੋਂ ਹੀ ਸੰਸਾਰਿਕ ਰੀਤੀ ਰਿਵਾਜਾਂ ਵਿੱਚ ਨਹੀਂ ਲੱਗਦਾ ਸੀ। ਬਾਬਾ ਜੀ ਦੇ ਪਿਤਾ ਜੀ ਨੇ ਅਜਿਹਾ ਦੇਖ ਕੇ 15 ਸਾਲ ਦੀ ਉਮਰ ਵਿੱਚ ਉਹਨਾਂ ਦਾ ਵਿਆਹ ਬੀਬੀ ਗੰਗਾ ਦੇਵੀ ਜੀ ਨਾਲ ਜਗਰਾਉਂ ਮੰਡੀ ਵਿਖੇ ਕਰ ਦਿੱਤਾ। 16 ਸਾਲ ਦੀ ਉਮਰ ਵਿੱਚ ਬਾਬਾ ਜੀ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਸ਼੍ਰੀ ਪਰਸਰਾਮ ਸੀ। ਪਰ ਸੰਸਾਰਿਕ ਮੋਹ ਮਾਇਆ ਦਾ ਜਾਲ ਉਹਨਾਂ ਨੂੰ ਜਕੜ ਨਾ ਸਕਿਆ। ਅਖੀਰ ਵਿੱਚ ਜਦੋਂ ਉਹਨਾਂ ਦਾ ਪੁੱਤਰ 1.25 ਮਹੀਨੇ ਦਾ ਹੋਇਆ ਤਾਂ ਬਾਬਾ ਜੀ ਦੇ ਜੀਵਨ ਵਿੱਚ ਇੱਕ ਜਵਾਰ ਭਾਟਾ ਆਇਆ ਅਤੇ ਉਹ ਘਰ-ਬਾਰ ਛੱਡ ਕੇ ਬੈਰਾਗੀ ਹੋ ਗਏ। ਉਹਨਾਂ ਅੱਧੀ ਰਾਤ ਨੂੰ ਉੱਠ ਕੇ ਆਪਣੇ ਬੱਚੇ ਨੂੰ ਇੱਕ ਵਾਰ ਦੇਖਿਆ ਤੇ ਉਸ ਤੋਂ ਬਾਅਦ ਦੂਰ ਜੰਗਲਾਂ ਵਿੱਚ ਚਲੇ ਗਏ।
ਜਦੋਂ ਉਹਨਾਂ ਦੀ ਪਤਨੀ ਨੂੰ ਪਤਾ ਲੱਗਿਆ ਤਾਂ ਉਹ ਵੀ ਉਹਨਾਂ ਦੇ ਨਾਲ ਜੰਗਲਾਂ ਵਿੱਚ ਬਾਬਾ ਜੀ ਦੇ ਛੋਟੇ ਭਰਾ ਸ਼੍ਰੀ ਚੰਦੂ ਮੱਲ ਜੀ ਨੂੰ ਨਾਲ ਲੈ ਕੇ ਚਲੇ ਗਏ। ਉਹਨਾਂ ਨੂੰ ਮਿਲਣ ਤੇ ਉਹਨਾਂ ਨੇ ਕਿਹਾ ਕਿ ਇਸ ਬੱਚੇ ਦਾ ਵਾਰਸ ਕੌਣ ਹੈ, ਇਸ ਬੱਚੇ ਨੂੰ ਪਾਲੇਗਾ ਕੌਣ? ਤਾਂ ਬਾਬਾ ਜੀ ਨੇ ਕਿਹਾ ਕਿ ਇਸ ਬੱਚੇ ਦਾ ਪਾਲਣਹਾਰ ਰੱਬ ਹੈ। ਪਰੰਤੂ ਬਾਬਾ ਜੀ ਦੀ ਪਤਨੀ ਜ਼ਿੱਦ ਕਰਨ ਲੱਗੀ ਕਿ ਆਪ ਘਰ ਵਾਪਸ ਆਓ, ਤਾਂ ਬਾਬਾ ਜੀ ਨੇ ਗੁੱਸੇ ਵਿੱਚ ਆ ਕੇ ਉਹਨਾਂ ਨੂੰ ਸਰਾਪ ਦੇ ਦਿੱਤਾ ਕਿ ਉਹਨਾਂ ਦੀਆਂ ਰਗਾਂ ਬੈਠ ਜਾਣ। ਅੰਤ ਵਿੱਚ ਕਿਹਾ, ਜਾ ਅੰਧਲੀਏ, ਚਲੀ ਜਾ। ਬਾਬਾ ਜੀ ਨੇ 12 ਸਾਲ ਪਹਾੜੀ ਗੁਫਾ ਵਿੱਚ ਬੈਠ ਕੇ ਤਪੱਸਿਆ ਕੀਤੀ। ਉਹਨਾਂ ਨੇ ਉਸ ਤੋਂ ਬਾਅਦ ਥਾਂ-ਥਾਂ ਡੇਰੇ ਲਾਏ, ਜਿਨ੍ਹਾਂ ਵਿੱਚੋਂ ਕੁਝ ਡੇਰੇ ਗਿੱਦੜਵਾਹਾ, ਹੁਸਨਰ, ਗੁਰੂਸਰ, ਬੀਕਾਨੇਰ ਅਤੇ ਲਲੌਸੀ ਵਿੱਚ ਹਨ। ਉਹਨਾਂ ਨੇ ਅਨੇਕਾਂ ਕਰਾਮਾਤਾਂ ਦਿਖਾਈਆਂ, ਜਿਨ੍ਹਾਂ ਵਿੱਚੋਂ ਮੁੱਖ ਇਸ ਤਰ੍ਹਾਂ ਹਨ। ਬੀਕਾਨੇਰ ਵਿੱਚ ਚਮਤਕਾਰ। ਬੀਕਾਨੇਰ ਦੇ ਰਾਜਾ ਦਾ ਨਾਮ ganga ਸਿੰਘ ਸੀ। ਇੱਕ ਵਾਰ ਉਹਨਾਂ ਦੇ ਦਰਬਾਰ ਵਿੱਚ ਦੋ ਜੋਤਸ਼ੀ ਆਏ। ਉਹਨਾਂ ਨੇ ਰਾਜੇ ਦੀ ਜਨਮ ਕੁੰਡਲੀ ਦੇਖੀ ਅਤੇ ਕਿਹਾ ਕਿ ਰਾਜਾ, ਤੇਰੀ ਉਮਰ ਅੱਜ ਤੋਂ 1 ਮਹੀਨੇ ਦੀ ਰਹਿ ਗਈ। ਤਾਂ ਰਾਜੇ ਨੇ ਕਿਹਾ, ਮਹਾਰਾਜ, ਇਸ ਦਾ ਕੋਈ ਉਪਾਅ ਦੱਸੋ। ਜੋਤਸ਼ੀ ਬੋਲੇ ਕਿ ਇਸ ਦਾ ਕੋਈ ਉਪਾਅ ਨਹੀਂ। ਰਾਜੇ ਦੇ ਜ਼ਿਆਦਾ ਮਿੰਨਤਾਂ ਕਰਨ ਤੇ ਉਹ ਬੋਲੇ ਕਿ ਪੰਜਾਬ ਵਿੱਚ ਕੇਵਲ ਦੋ ਹੀ ਅਜਿਹੇ ਸੰਤ ਹਨ ਜੋ ਆਪ ਜੀ ਦੀ ਉਮਰ ਵਿੱਚ ਵਾਧਾ ਕਰ ਸਕਦੇ ਹਨ। ਇੱਕ ਸੰਤ ਪਹਾੜਾਂ ਵਿੱਚ ਤਪੱਸਿਆ ਕਰ ਰਿਹਾ ਹੈ ਤੇ ਦੂਜਾ ਸੰਤ ਪਹਾੜਾਂ ਵਿੱਚ ਤਪੱਸਿਆ ਕਰਕੇ ਮੁਕਤੀ ਪਾ ਚੁੱਕਾ ਹੈ। ਉਸ ਦਾ ਨਾਮ ਸੰਤ ਸ਼੍ਰੀ ਗੰਗਾ ਰਾਮ ਜੀ ਹੈ। ਉਹ ਇਸ ਵੇਲੇ ਪਿੰਡ ਹੁਸਨਰ ਵਿੱਚ ਹਨ। ਰਾਜਾ ਪਹਿਲਾਂ ਪਹਾੜਾਂ ਵਿੱਚ ਤਪੱਸਿਆ ਕਰ ਰਹੇ ਸੰਤ ਕੋਲ ਗਿਆ। ਉਸਨੇ ਕਿਹਾ, ਮੈਨੂੰ ਅਜੇ ਤੇਰੀ ਉਮਰ ਵਧਾਉਣ ਦੇ ਹੁਕਮ ਨਹੀਂ, ਤੂੰ ਸੰਤ ਸ਼੍ਰੀ ਗੰਗਾ ਰਾਮ ਜੀ ਕੋਲ ਜਾ। ਰਾਜਾ ਹੁਸਨਰ ਪਿੰਡ ਚਲਾ ਗਿਆ। ਜਦੋਂ ਬਾਬਾ ਜੀ ਨੂੰ ਗੱਲ ਦੱਸੀ ਤਾਂ ਉਹਨਾਂ ਨੇ ਕਿਹਾ, ਤੇਰੀ ਉਮਰ ਵਧਾਈ ਨਹੀਂ ਜਾ ਸਕਦੀ। ਤਾਂ ਰਾਜਾ ਮੰਗਤਾ ਬਣ ਕੇ ਬਾਬਾ ਜੀ ਦੇ ਚਰਨਾਂ ਵਿੱਚ ਡਿੱਗ ਪਿਆ। ਬਾਬਾ ਜੀ ਨੂੰ ਰਾਜਾ ਤੇ ਤਰਸ ਆ ਗਿਆ। ਬਾਬਾ ਜੀ ਨੇ ਆਪਣੀ 12 ਸਾਲ ਦੀ ਉਮਰ ਕੱਟ ਕੇ ਰਾਜੇ ਨੂੰ ਦੇ ਦਿੱਤੀ। ਬਾਬਾ ਜੀ ਨੇ ਕਿਹਾ, ਰਾਜਾ, ਤੂੰ ਜੋ ਕੁਝ ਮੰਗਣਾ ਚਾਹੁੰਦਾ ਹੈ, ਹੁਣ ਸਮਾਂ ਹੈ। ਤਾਂ ਰਾਜਾ ਨੇ ਕਿਹਾ ਕਿ ਮਹਾਰਾਜ, ਮੇਰੇ ਮਹਿਲ ਵਿੱਚ ਇੱਕ ਰਾਜ ਪੁਰੋਹਿਤ ਹੁੰਦਾ ਸੀ। ਉਸ ਦੀ ਇੱਕ ਲੜਕੀ ਬਹੁਤ ਸੁੰਦਰ ਸੀ। ਮਹਾਰਾਜ, ਮੇਰੇ ਪੁੱਤਰ ਦਾ ਨਾਮ ਰਾਜਕੁਮਾਰ ਵਿਜੇ ਸੀ।
ਰਾਜਕੁਮਾਰ ਪੁਰੋਹਿਤ ਦੀ ਲੜਕੀ ਨੂੰ ਭਜਾ ਕੇ ਲੈ ਗਿਆ ਅਤੇ ਉਸ ਨਾਲ ਵਿਆਹ ਕਰ ਲਿਆ। ਜਦੋਂ ਪੁਰੋਹਿਤ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਉਸ ਨੂੰ ਸਹਿਣ ਨਾ ਕਰ ਸਕਿਆ। ਪੁਰੋਹਿਤ ਨੇ ਆਪਣੇ ਤੇ ਤੇਲ ਛਿੜਕ ਕੇ ਮਹਿਲ ਵਿੱਚ ਹੀ ਆਤਮ ਹੱਤਿਆ ਕਰ ਲਈ ਤੇ ਉਸ ਦੀ ਰੂਹ ਪ੍ਰੇਤ ਵਿੱਚ ਪ੍ਰਵੇਸ਼ ਕਰ ਗਈ। ਉਹ ਮਹਾਰਾਜਾ ਨੂੰ ਤੰਗ ਕਰਨ ਲੱਗ ਪਿਆ। ਜਦੋਂ ਮਹਾਰਾਜਾ ਕੋਈ ਵੀ ਚੀਜ਼ ਖਾਣ ਲੱਗਦਾ ਤਾਂ ਉਸ ਵਿੱਚ ਗੰਦ ਡਿੱਗ ਪੈਂਦਾ। ਮਹਾਰਾਜਾ ਦੇ ਕਹਿਣ ਤੇ ਸੰਤ ਸ਼੍ਰੀ ਗੰਗਾ ਰਾਮ ਜੀ ਉਹਨਾਂ ਦੇ ਨਾਲ ਜਾਣ ਨੂੰ ਤਿਆਰ ਹੋ ਗਏ। ਮਹਿਲ ਵਿੱਚ ਜਾਣ ਤੇ ਬਾਬਾ ਜੀ ਨੇ ਪੁਰੋਹਿਤ ਨੂੰ ਕਿਹਾ, ਹੁਣ ਤੇਰਾ ਸਮਾਂ ਪੂਰਾ ਹੋ ਗਿਆ ਹੈ। ਬਾਬਾ ਜੀ ਨੇ ਉਸ ਪ੍ਰੇਤ ਨੂੰ ਸਮਝਾਇਆ, ਇਸ ਵਿੱਚ ਮਹਾਰਾਜ ਦਾ ਕੀ ਕਸੂਰ ਹੈ? ਅਤੇ ਪ੍ਰੇਤ ਮੰਨ ਗਿਆ ਅਤੇ ਕਿਹਾ ਕਿ ਉਹ 15 ਦਿਨਾਂ ਬਾਅਦ ਮਹਿਲ ਵਿੱਚ ਆਉਂਦਾ ਰਹੇਗਾ। ਪ੍ਰੇਤ ਨੂੰ ਸਮਾਚਾਰ ਮਿਲਿਆ ਕਿ ਰਾਜਕੁਮਾਰ ਨੇ ਉਸ ਦੀ ਲੜਕੀ ਦਾ ਕਤਲ ਕਰ ਦਿੱਤਾ ਹੈ। ਰਾਜਕੁਮਾਰ ਬੀਕਾਨੇਰ ਆ ਗਿਆ। ਪ੍ਰੇਤ ਨੇ ਉਸ ਨੂੰ ਮਾਰ ਦਿੱਤਾ ਅਤੇ ਚਲਾ ਗਿਆ। ਹੁਣ ਵਿਜੇ ਸਿੰਘ ਦੇ ਨਾਮ ਤੇ ਰਾਜਕੁਮਾਰ ਵਿਜੇ ਸਿੰਘ ਹਸਪਤਾਲ PVM ਚੱਲ ਰਿਹਾ ਹੈ। ਹੁਸਨਰ ਦੀ ਕਰਾਮਾਤ। ਸੰਤ ਬਾਬਾ ਗੰਗਾ ਰਾਮ ਜੀ ਦਾ ਡੇਰਾ ਉਸ ਵੇਲੇ ਹੁਸਨਰ ਵਿਖੇ ਸੀ। ਮੀਂਹ ਨਾ ਪੈਣ ਕਰਕੇ ਲੋਕੀ ਪਿਆਸੇ ਮਰਨ ਲੱਗੇ। ਉਹ ਬਾਬਾ ਜੀ ਦੇ ਕੋਲ ਗਏ। ਲੋਕਾਂ ਦੇ ਕਹਿਣ ਤੇ ਬਾਬਾ ਜੀ ਨੇ ਪਾਣੀ ਦਾ ਤਲਾਅ ਭਰ ਦਿੱਤਾ। ਜ਼ਿਲ੍ਹੇਦਾਰ ਨੇ ਉੱਚ ਅਧਿਕਾਰੀਆਂ ਕੋਲ ਸ਼ਿਕਾਇਤ ਕੀਤੀ। ਜਦੋਂ ਅਧਿਕਾਰੀ ਪਾਣੀ ਵੇਖਣ ਆਏ ਤਾਂ ਪਾਣੀ ਦੀ ਥਾਂ ਬਰੇਤੀ ਬਣੀ ਪਈ ਅਤੇ ਅਧਿਕਾਰੀ ਚਲੇ ਗਏ। ਫਿਰ ਅਧਿਕਾਰੀ ਬਿਨਾਂ ਕਿਸੇ ਖਬਰ ਤੋਂ ਚੋਰੀ ਛਿਪੇ ਤਲਾਅ ਵੇਖਣ ਆਏ ਤਾਂ ਤਲਾਅ ਭਰਿਆ ਹੋਇਆ ਸੀ। ਉਸ ਸਮੇਂ ਬਾਬਾ ਜੀ ਉੱਥੇ ਪਹੁੰਚੇ। ਉਹ ਬਾਬਾ ਜੀ ਨੂੰ ਫੜ ਕੇ ਲਿਜਾਣ ਲੱਗੇ ਤਾਂ ਬਾਬਾ ਜੀ ਦੇ ਹੱਥ ਵਿੱਚ ਇੱਕ ਚਿਮਟਾ ਸੀ। ਬਾਬਾ ਜੀ ਨੇ ਉਹ ਚਿਮਟਾ ਤਲਾਅ ਵਿੱਚ ਮਾਰਿਆ ਅਤੇ ਪਾਣੀ ਸੁਕਾ ਦਿੱਤਾ। ਸਾਰੇ ਅਫਸਰ ਬਾਬਾ ਜੀ ਦੇ ਚਰਨੀ ਡਿੱਗ ਪਏ। ਇਹ ਚਿਮਟਾ ਅਤੇ ਤਲਾਅ ਅੱਜ ਵੀ ਹੁਸਨਰ ਵਿੱਚ ਦੇਖਣ ਨੂੰ ਮਿਲਦੇ ਹਨ। ਬਾਬਾ ਜੀ ਦੀਆਂ ਕਰਾਮਾਤਾਂ, ਰਹਿਮਤਾਂ ਨੂੰ ਬਿਆਨ ਕਰਨਾ ਮੇਰੇ ਵੱਸ ਦੀ ਗੱਲ ਨਹੀਂ ਹੈ। ਇਸ ਦੇ ਨਾਲ ਹੀ ਬਾਬਾ ਜੀ ਵੱਲੋਂ ਬਖਸ਼ੇ ਗਏ ਇੱਕ ਹੋਰ ਵਰਦਾਨ ਦੀ ਗੱਲ ਕਰਦੇ ਹਾਂ। ਬਾਬਾ ਜੀ ਦੇ ਡੇਰੇ ਵਿੱਚ ਖੇਤੂ ਰਾਮ ਨਾਂ ਦਾ ਇੱਕ ਵਿਅਕਤੀ ਆਪਣਾ ਕੋਈ ਕਾਰੋਬਾਰ ਕਰਦਾ ਹੋਇਆ ਅਕਸਰ ਡੇਰੇ ਵਿੱਚ ਆਉਂਦਾ ਰਹਿੰਦਾ ਸੀ ਅਤੇ ਬਾਬਾ ਜੀ ਦੀ ਸੇਵਾ ਕਰਦਾ ਹੁੰਦਾ ਸੀ। ਬਾਬਾ ਜੀ ਨੇ ਉਹਨਾਂ ਨੂੰ ਨਸਵਾਰ ਦਾ ਵਰਦਾਨ ਦਿੱਤਾ, ਜਿਸ ਸਦਕਾ ਅੱਜ ਖੇਤੂ ਰਾਮ ਦਾ ਨਾਮ ਪੂਰੀ ਦੁਨੀਆ ਤੇ ਮਸ਼ਹੂਰ ਹੋ ਗਿਆ ਤੇ ਉਹਦਾ ਨਸਵਾਰ ਦਾ ਕਾਰੋਬਾਰ ਪੂਰੀ ਦੁਨੀਆ ਵਿੱਚ ਫੈਲਿਆ ਹੋਇਆ ਹੈ। ਬਾਬਾ ਜੀ ਨੇ ਆਪਣਾ ਅੰਤਿਮ ਡੇਰਾ ਗਿੱਦੜਵਾਹਾ ਵਿਖੇ ਲਾਇਆ। ਡੇਰੇ ਵਿੱਚ ਉਹਨਾਂ ਨਾਲ ਇੱਕ ਕੁੱਤਾ, ਗਾਂ ਅਤੇ ਸੱਪ ਸੀ। ਇੱਥੇ ਬਾਬਾ ਜੀ ਨੇ ਆਪਣੀ ਸਮਾਧੀ ਲਾ ਕੇ ਚੋਲਾ ਛੱਡਿਆ। ਉਹਨਾਂ ਦੇ ਚੋਲਾ ਛੱਡਣ ਤੋਂ ਤੁਰੰਤ ਬਾਅਦ ਗਾਂ ਅਤੇ ਕੁੱਤੇ ਨੇ ਪ੍ਰਾਣ ਤਿਆਗੇ ਅਤੇ ਸੱਪ ਕਿਧਰੇ ਅਲੋਪ ਹੋ ਗਿਆ। ਗਾਂ ਅਤੇ ਕੁੱਤੇ ਦੀ ਸਮਾਧੀ ਬਾਬਾ ਜੀ ਦੀ ਸਮਾਧੀ ਨਾਲ ਅੱਜ ਵੀ ਦੇਖਣ ਨੂੰ ਮਿਲਦੀ ਹੈ। ਡੇਰਾ ਸੰਤ ਬਾਬਾ ਗੰਗਾ ਰਾਮ ਜੀ ਗਿੱਦੜਵਾਹਾ ਦੇ ਮੁੱਖ ਮਹੰਤ ਬਾਬਾ ਭਰਪੂਰ ਦਾਸ ਜੀ ਮਲਕਾਣੇ ਵਾਲਿਆਂ ਦੀ ਰਹਿਨਮਾਈ ਵਿੱਚ ਬਾਬਾ ਗੰਗਾ ਰਾਮ ਸੇਵਾ ਸਮਿਤੀ ਸੇਵਾ ਕਰ ਰਹੀ ਹੈ। ਪਿੰਡ ਹੁਸਨਰ ਵਿਖੇ ਸੰਤ ਬਾਬਾ ਗੰਗਾ ਰਾਮ ਜੀ ਦੇ ਡੇਰੇ ਦੀ ਸੇਵਾ ਬਾਬਾ ਭਗਵਾਨ ਦਾਸ ਜੀ ਦੀ ਰਹਿਨਮਾਈ ਵਿੱਚ, ਗੁਰੂਸਰ ਅਤੇ ਬੀਕਾਨੇਰ ਵਿਖੇ ਸੰਤ ਮਹਾਤਮਾ ਦੀ ਰਹਿਨਮਾਈ ਵਿੱਚ ਸੰਗਤਾਂ ਸੇਵਾ ਕਰ ਰਹੀਆਂ ਹਨ ਅਤੇ ਪਿੰਡ ਲਲੌਸੀ ਵਿਖੇ ਨਗਰ ਦੀਆਂ ਸਮੂਹ ਸੰਗਤਾਂ ਵੱਲੋਂ ਬਾਬਾ ਜੀ ਦੇ ਡੇਰੇ ਦੀ ਸੇਵਾ ਕੀਤੀ ਜਾ ਰਹੀ ਹੈ। ਧੰਨ ਮਾਨਸਾ ਮੰਡੀ ਦੇ, ਜਿੱਥੇ ਸੰਤ ਬਾਬਾ ਗੰਗਾ ਰਾਮ ਜੀ ਨੇ ਜਨਮ ਲਿਆ। ਧੰਨ ਉਹ ਸਾਰੇ ਸਥਾਨ ਜਿੱਥੇ ਬਾਬਾ ਜੀ ਨੇ ਚਰਨ ਪਾਏ ਅਤੇ ਧੰਨ ਹੈ ਗਿੱਦੜਵਾਹਾ ਮੰਡੀ, ਜਿੱਥੇ ਇੰਨੇ ਵੱਡੇ ਸੰਤਾਂ ਨੇ ਚੋਲਾ ਛੱਡਿਆ। ਹਰ ਸਾਲ ਉਹਨਾਂ ਦੀ ਵਰਸੀ ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ। ਸਤਿਕਾਰ ਨਾਲ ਬੋਲੋ, ਧੰਨ ਧੰਨ ਸੰਤ ਬਾਬਾ ਸ਼੍ਰੀ ਗੰਗਾ ਰਾਮ ਮਹਾਰਾਜ ਜੀ ਕੀ ਜੈ।